Dainik Savera TV ਤੁਸੀਂ ਦੇਖ ਰਹੇ ਹੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਤੇ ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਖਬਰ ਜੁੜੀ ਹੋਈ ਹੈ ਪਾਸਟਰ ਬਜਿੰਦਰ ਦੇ ਨਾਲ, ਜਿਨ੍ਹਾਂ ਦੀਆਂ ED ਦੇ ਵੱਲੋਂ ਵੱਖ-ਵੱਖ ਜਾਇਦਾਦਾਂ ਜਿਹੜੀਆਂ ਨੇ ਜ਼ਬਤ ਕਰ ਲਈਆਂ ਗਈਆਂ ਨੇ। ਉਹਨਾਂ ਦੇ ਸੰਗੀ ਸਾਥੀਆਂ ਦੀਆਂ ਜਾਇਦਾਦਾਂ ਵੀ ਇਸ ਮਾਮਲੇ ਦੇ ਨਾਲ ਜੁੜਦੀਆਂ ਦਿਖਾਈ ਦੇ ਰਹੀਆਂ ਨੇ। ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਮਾਈਨਿੰਗ ਤੇ ਮਨੀ ਲਾਂਡਰਿੰਗ ਦੇ ਨਾਲ ਜੁੜਿਆ ਇਹ ਸਾਰਾ ਮਾਮਲਾ ਹੈ, ਜਿਸ ਦੇ ਬਾਬਤ ਤੁਹਾਡੇ ਨਾਲ ਵੱਖ-ਵੱਖ ਅਖਬਾਰਾਂ ਦੀਆਂ ਅੱਜ ਦੀ ਇਸ ਖਬਰ ਦੀਆਂ ਸੁਰਖੀਆਂ ਬਣੀਆਂ ਵੀ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਚਰਚਾ ਦੇ ਵਿੱਚ ਰਹਿਣ ਵਾਲੇ pastor Bajinder, ਜਿਸ ਨੂੰ ਕਿ ਉਮਰ ਕੈਦ ਹੋਈ ਹੈ, ਉਸ ਉਮਰ ਕੈਦ ਦੇ ਪਿੱਛੇ ਕੇਸ ਇਹ ਸੀ ਕਿ ਉਸ ਦੇ ਵੱਲੋਂ ਜਿਨਸੀ ਸ਼ੋਸ਼ਣ ਇੱਕ ਔਰਤ ਦਾ ਕੀਤਾ ਗਿਆ, ਜਿਸ ਤੋਂ ਬਾਅਦ ਕੇਸ ਦਰਜ ਹੁੰਦਾ ਹੈ। 2018 ਤੋਂ ਲੈ ਕੇ 2025 ਦੀ ਸ਼ੁਰੂਆਤ ਦੇ ਵਿੱਚ ਇਸ ਕੇਸ ਬਾਬਤ ਵੱਡਾ ਫੈਸਲਾ ਆਉਂਦਾ ਹੈ। ਇਸ ਫੈਸਲੇ ਦੇ ਵਿੱਚ ਕੀ ਕੁਝ ਰਿਹਾ, ਇਸ ਦੇ ਬਾਰੇ ਬਹੁਤਾਤ ਲੋਕ ਜਾਣਦੇ ਨੇ। ਵੱਖ-ਵੱਖ ਤਰੀਕੇ ਦੇ ਨਾਲ ਆਪਣਾ ਪੱਖ ਰੱਖਣ ਦੀ ਕੋਸ਼ਿਸ਼ pastor Bajinder ਦੇ ਵੱਲੋਂ ਕੀਤੀ ਗਈ ਤੇ ਹੁਣ ED ਦੇ ਜਲੰਧਰ ਦਫ਼ਤਰ ਦੇ ਵੱਲੋਂ ਵੱਖ-ਵੱਖ ਉਹਨਾਂ 12 ਜਾਇਦਾਦਾਂ ਨੂੰ ਅਟੈਚ ਕੀਤਾ ਗਿਆ ਹੈ। ਜਾਣਕਾਰੀਆਂ ਜਿਹੜੀਆਂ ਮਿਲੀਆਂ ਨੇ, ED ਨੇ ਕਥਿਤ ਤੌਰ ਦੇ ਉੱਪਰ ਰੋਪੜ, ਨੰਗਲ, ਰੂਪਨਗਰ, ਬੇਦੀ ਅਤੇ ਮਾਛੀਵਾੜਾ ਦੇ ਡਿਪਟੀ ਕਮਿਸ਼ਨਰਾਂ, ਸਬ ਡਿਵੀਜ਼ਨਲ ਮੈਜਿਸਟ੍ਰੇਟਾਂ, ਸਬ ਰਜਿਸਟਰਾਰਾਂ ਅਤੇ ਐਸਐਸਪੀਜ਼ ਨੂੰ ਪੱਤਰ ਲਿਖਿਆ ਹੈ, ਜਿਸ ਦੇ ਵਿੱਚ ਉਹਨਾਂ ਨੂੰ ਪਛਾਣੀਆਂ ਗਈਆਂ ਜਾਇਦਾਦਾਂ ਨੂੰ ਜ਼ਬਤ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਅੰਬਿਕਾ ਫਲੋਰੈਂਸ, ਨਿਊ ਚੰਡੀਗੜ੍ਹ ਦਾ ਰਹਿਣ ਵਾਲਾ ਬਜਿੰਦਰ ਸਿੰਘ ਜਾਅਲੀ ਨਕਦੀ ਰਸੀਦ ਸਲਿੱਪਾਂ ਅਤੇ ਜਾਅਲੀ ਦਸਤਾਵੇਜ਼ਾਂ ਦੀ ਵਰਤੋਂ ਕਰਕੇ ਗੈਰ ਕਾਨੂੰਨੀ ਮਾਈਨਿੰਗ ਦਾ ਕੰਮ ਚਲਾ ਰਿਹਾ ਸੀ, ਜਿਸ ਦੇ ਨਾਲ ਰਾਜ ਅਤੇ ਕੇਂਦਰੀ ਖਜ਼ਾਨੇ ਨੂੰ ਭਾਰੀ ਨੁਕਸਾਨ ਹੋਇਆ ਹੈ। ਬਜਿੰਦਰ ਸਿੰਘ, ਜਿਸ ਨੂੰ ਪਾਸਟਰ ਅਮਨ ਵੀ ਕਿਹਾ ਜਾਂਦਾ ਹੈ, ਇੱਕ ਦੋਸ਼ੀ ਬਲਾਤਕਾਰੀ ਤੇ ਰੇਮਾ ਅਸੈਂਬਲੀ ਚਰਚ ਦਾ ਸੰਸਥਾਪਕ ਹੈ, ਜਿਸ ਨੂੰ ਬਾਅਦ ਦੇ ਵਿੱਚ Church of Glory and Wisdom ਵੱਲੋਂ ਨਾਮ ਵੀ ਦਿੱਤਾ ਗਿਆ ਸੀ। ਅਪ੍ਰੈਲ 2025 ਦੇ ਵਿੱਚ ਮੋਹਾਲੀ ਦੀ ਇੱਕ ਵਿਸ਼ੇਸ਼ ਅਦਾਲਤ ਦੁਆਰਾ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ 2018 ਦੇ ਵਿੱਚ ਇੱਕ ਔਰਤ ਦੇ ਨਾਲ ਬਲਾਤਕਾਰ ਕਰਨ ਦੇ ਦੋਸ਼ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਏ ਜਾਣ ਤੋਂ ਬਾਅਦ ਉਸਨੇ ਚਮਤਕਾਰੀ ਇਲਾਜ ਦੀਆਂ ਸੰਗਤਾਂ ਦਾ ਸੰਚਾਲਨ ਕਰਨ ਲਈ ਪੰਜਾਬ ਭਰ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਪ੍ਰਕਿਰਿਆਵਾਂ ਚਲਾਈਆਂ। ਅਧਿਕਾਰੀਆਂ ਅਨੁਸਾਰ ਬਜਿੰਦਰ ਸਿੰਘ ਵਿਰੁੱਧ IPC ਦੀਆਂ ਧਾਰਾਵਾਂ 420, 465, 467, 68, 471 ਅਤੇ 120 ਬੀ ਦੇ ਨਾਲ-ਨਾਲ ਨੂਰਪੁਰ ਬੇਦੀ, ਰੋਪੜ, ਨੰਗਲ ਦੇ ਵਿੱਚ ਖਾਣਾਂ ਅਤੇ ਖਣਿਜ ਐਕਟ ਦੀਆਂ ਧਾਰਾਵਾਂ 21(1) ਅਤੇ 4(1) ਦੇ ਤਹਿਤ ਕਈ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਅਧਿਕਾਰੀਆਂ ਦੇ ਵੱਲੋਂ ਜਿਹੜੀ ਜਾਣਕਾਰੀ ਸਾਡੇ ਤੱਕ ਪਹੁੰਚੀ ਆ, ਉਸ ਦੇ ਮੁਤਾਬਕ ਨੰਗਲ FIR ਦੇ ਵਿੱਚੋਂ ਇੱਕ ਹੋਰ ਨੂੰ ਵਧਾ ਕੇ IPC ਦੀਆਂ ਧਾਰਾਵਾਂ 120 ਬੀ, 188, 379, 411, 414, 418, 420 ਅਤੇ 447 ਸ਼ਾਮਲ ਕੀਤੀਆਂ ਗਈਆਂ ਨੇ। 2020 ਅਤੇ 2025 ਦੇ ਵਿਚਕਾਰ ਬਜਿੰਦਰ ਨੇ 68 ਲੱਖ ਰੁਪਏ ਦੀ ਆਮਦਨ ਦਾ ਐਲਾਨ ਕੀਤਾ ਹੈ, ਪਰ ਜਾਂਚਕਰਤਾਵਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਉਸਨੇ ਗੈਰ ਕਾਨੂੰਨੀ ਮਾਈਨਿੰਗ ਅਤੇ ਹੋਰ ਗੈਰ ਕਾਨੂੰਨੀ ਗਤੀਵਿਧੀਆਂ ਤੋਂ ਪੈਦਾ ਹੋਏ ਕਾਲੇ ਧਨ ਰਾਹੀਂ 7 ਤੋਂ 8 ਕਰੋੜ ਰੁਪਏ ਦੀਆਂ ਜਾਇਦਾਦਾਂ ਜਿਹੜੀਆਂ ਨੇ ਬਣਾਈਆਂ ਨੇ। ਈਡੀ ਦੇ ਸੂਤਰ ਇਹ ਵੀ ਦੱਸਦੇ ਨੇ ਕਿ ਲਗਭਗ 40 ਗਵਾਹਾਂ ਦੇ ਬਿਆਨਾਂ ਨੇ ਬਜਿੰਦਰ ਸਿੰਘ ਦੇ ਗੈਰ ਕਾਨੂੰਨੀ ਮਾਈਨਿੰਗ ਅਤੇ ਮਨੀ ਲਾਂਡਰਿੰਗ ਦੇ ਵਿੱਚ ਸ਼ਮੂਲੀਅਤ ਦੀ ਪੁਸ਼ਟੀ ਕੀਤੀ ਹੈ। ਉਹਨਾਂ ਅੱਗੇ ਕਿਹਾ ਕਿ ਏਜੰਸੀ ਅਪਰਾਧਿਕ ਨੈਟਵਰਕ ਦੇ ਪੂਰੇ ਪੈਮਾਨੇ ਦਾ ਪਤਾ ਲਗਾਉਣ ਦੇ ਲਈ ਉਸ ਦੇ ਸਾਥੀਆਂ ਦੇ ਨਾਲ ਜੁੜੇ ਪੈਸੇ ਦੇ ਟ੍ਰੇਲ ਅਤੇ ਜਾਇਦਾਦ ਦੇ ਲੈਣ ਦੇਣ ਦੀ ਜਾਂਚ ਵੀ ਕਰ ਰਹੀ ਹੈ। ਈਡੀ ਦੇ ਇੱਕ ਅਧਿਕਾਰੀ ਦਾ ਕਹਿਣਾ ਹੈ ਕਿ ਬਾਕੀ ਜਾਇਦਾਦਾਂ ਦਾ ਪਤਾ ਲਗਾਉਣ ਅਤੇ ਪਾਸਟਰ ਬਜਿੰਦਰ ਦੇ ਗੈਰ ਕਾਨੂੰਨੀ ਕਾਰਜਾਂ ਦੇ ਵਿੱਚ ਸ਼ਾਮਲ ਸਾਰੇ ਵਿਅਕਤੀਆਂ ਦੀ ਪਛਾਣ ਕਰਨ ਦੇ ਲਈ ਜਾਂਚ ਲਗਾਤਾਰ ਜਾਰੀ ਹੈ। ਸੋ ਪਾਸਟਰ ਬਜਿੰਦਰ ਸਿੰਘ ਹੋਰਾਂ ਦੇ ਨਾਲ ਜੁੜਿਆ ਇਹ ਮਾਮਲਾ ਜਿਹੜਾ ਲਗਾਤਾਰ ਤੂਲ ਫੜਦਾ ਜਾ ਰਿਹਾ, ਜਿਸ ਤਰੀਕੇ ਦੇ ਨਾਲ ਇਸ ਬਾਬਤ ਵੱਖ-ਵੱਖ ਅਖਬਾਰਾਂ ਦੇ ਵੱਲੋਂ ਆਪਣੀਆਂ ਸੁਰਖੀਆਂ ਅੱਜ ਇਸੇ ਖਬਰ ਨੂੰ ਬਣਾਇਆ ਗਿਆ ਹੈ। ਨਾਲ ਦੀ ਨਾਲ ਡਿਟੇਲ ਵੀ ਦਿੱਤੀ ਗਈ ਹੈ ਕਿਹੜਾ-ਕਿਹੜਾ ਕੇਸ ਕਿਸ ਤਰੀਕੇ ਦੇ ਨਾਲ ਕੇਸ ਦਰਜ ਹੋਇਆ, ਕਿਹੜੀਆਂ-ਕਿਹੜੀਆਂ ਧਾਰਾਵਾਂ ਇਸ ਦੇ ਵਿੱਚ ਹੋਈਆਂ ਨੇ। ਬਾਕੀ ਤੁਸੀਂ ਇਸ ਕੇਸ ਦੇ ਬਾਰੇ, ਇਸ ਮਾਮਲੇ ਦੇ ਬਾਰੇ, ਮਸਲੇ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਖੇਚਲ ਵੀ ਜ਼ਰੂਰ ਕਰਦੇ ਜਾਣਾ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਸਟੀਕ ਜਾਣਕਾਰੀਆਂ ਭਰਪੂਰ, ਸਹੀ ਜਾਣਕਾਰੀਆਂ ਭਰਪੂਰ ਇਹ ਖਬਰ ਪਹੁੰਚਦੀ ਹੋ ਸਕੇ। ਤੇ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ। Dainik Savera ਟੀਵੀ ਤੁਸੀਂ ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੇ ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਖਬਰ ਜੁੜੀ ਹੋਈ ਹੈ ਪਾਸਟਰ ਬਜਿੰਦਰ ਦੇ ਨਾਲ, ਜਿਨ੍ਹਾਂ ਦੀਆਂ ਈਡੀ ਦੇ ਵੱਲੋਂ ਵੱਖ-ਵੱਖ ਜਾਇਦਾਦਾਂ ਜਿਹੜੀਆਂ ਨੇ ਜ਼ਬਤ ਕਰ ਲਈਆਂ ਗਈਆਂ ਨੇ। ਉਹਨਾਂ ਦੇ ਸੰਗੀ ਸਾਥੀਆਂ ਦੀਆਂ ਜਾਇਦਾਦਾਂ ਵੀ ਇਸ ਮਾਮਲੇ ਦੇ ਨਾਲ ਜੁੜਦੀਆਂ ਦਿਖਾਈ ਦੇ ਰਹੀਆਂ ਨੇ। ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਮਾਈਨਿੰਗ ਤੇ ਮਨੀ ਲਾਂਡਰਿੰਗ ਦੇ ਨਾਲ ਜੁੜਿਆ ਇਹ ਸਾਰਾ ਮਾਮਲਾ ਹੈ, ਜਿਸ ਦੇ ਬਾਬਤ ਤੁਹਾਡੇ ਨਾਲ ਵੱਖ-ਵੱਖ ਅਖਬਾਰਾਂ ਦੀਆਂ ਅੱਜ ਦੀ ਇਸ ਖਬਰ ਦੀਆਂ ਸੁਰਖੀਆਂ ਬਣੀਆਂ ਵੀ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਚਰਚਾ ਦੇ ਵਿੱਚ ਰਹਿਣ ਵਾਲੇ ਪਾਸਟਰ ਬਜਿੰਦਰ, ਜਿਸ ਨੂੰ ਕਿ ਉਮਰ ਕੈਦ ਹੋਈ ਹੈ, ਉਸ ਉਮਰ ਕੈਦ ਦੇ ਪਿੱਛੇ ਕੇਸ ਇਹ ਸੀ ਕਿ ਉਸ ਦੇ ਵੱਲੋਂ ਜਿਨਸੀ ਸ਼ੋਸ਼ਣ ਇੱਕ ਔਰਤ ਦਾ ਕੀਤਾ ਗਿਆ, ਜਿਸ ਤੋਂ ਬਾਅਦ ਕੇਸ ਦਰਜ ਹੁੰਦਾ ਹੈ। 2018 ਤੋਂ ਲੈ ਕੇ 2025 ਦੀ ਸ਼ੁਰੂਆਤ ਦੇ ਵਿੱਚ ਇਸ ਕੇਸ ਬਾਬਤ ਵੱਡਾ ਫੈਸਲਾ ਆਉਂਦਾ ਹੈ। ਇਸ ਫੈਸਲੇ ਦੇ ਵਿੱਚ ਕੀ ਕੁਝ ਰਿਹਾ, ਇਸ ਦੇ ਬਾਰੇ ਬਹੁਤਾਤ ਲੋਕ ਜਾਣਦੇ ਨੇ। ਵੱਖ-ਵੱਖ ਤਰੀਕੇ ਦੇ ਨਾਲ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਪਾਸਟਰ ਬਜਿੰਦਰ ਦੇ ਵੱਲੋਂ ਕੀਤੀ ਗਈ ਤੇ ਹੁਣ ਈਡੀ ਦੇ ਜਲੰਧਰ ਦਫ਼ਤਰ ਦੇ ਵੱਲੋਂ ਵੱਖ-ਵੱਖ ਉਹਨਾਂ 12 ਜਾਇਦਾਦਾਂ ਨੂੰ ਅਟੈਚ ਕੀਤਾ ਗਿਆ ਹੈ। ਜਾਣਕਾਰੀਆਂ ਜਿਹੜੀਆਂ ਮਿਲੀਆਂ ਨੇ, ਈਡੀ ਨੇ ਕਥਿਤ ਤੌਰ ਦੇ ਉੱਪਰ ਰੋਪੜ, ਨੰਗਲ, ਰੂਪਨਗਰ, ਬੇਦੀ ਅਤੇ ਮਾਛੀਵਾੜਾ ਦੇ ਡਿਪਟੀ ਕਮਿਸ਼ਨਰਾਂ, ਸਬ ਡਿਵੀਜ਼ਨਲ ਮੈਜਿਸਟ੍ਰੇਟਾਂ, ਸਬ ਰਜਿਸਟਰਾਰਾਂ ਅਤੇ ਐਸਐਸਪੀਜ਼ ਨੂੰ ਪੱਤਰ ਲਿਖਿਆ ਹੈ, ਜਿਸ ਦੇ ਵਿੱਚ ਉਹਨਾਂ ਨੂੰ ਪਛਾਣੀਆਂ ਗਈਆਂ ਜਾਇਦਾਦਾਂ ਨੂੰ ਜ਼ਬਤ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਅੰਬਿਕਾ ਫਲੋਰੈਂਸ, ਨਿਊ ਚੰਡੀਗੜ੍ਹ ਦਾ ਰਹਿਣ ਵਾਲਾ ਬਜਿੰਦਰ ਸਿੰਘ ਜਾਅਲੀ ਨਕਦੀ ਰਸੀਦ ਸਲਿੱਪਾਂ ਅਤੇ ਜਾਅਲੀ ਦਸਤਾਵੇਜ਼ਾਂ ਦੀ ਵਰਤੋਂ ਕਰਕੇ ਗੈਰ ਕਾਨੂੰਨੀ ਮਾਈਨਿੰਗ ਦਾ ਕੰਮ ਚਲਾ ਰਿਹਾ ਸੀ, ਜਿਸ ਦੇ ਨਾਲ ਰਾਜ ਅਤੇ ਕੇਂਦਰੀ ਖਜ਼ਾਨੇ ਨੂੰ ਭਾਰੀ ਨੁਕਸਾਨ ਹੋਇਆ ਹੈ। ਬਜਿੰਦਰ ਸਿੰਘ, ਜਿਸ ਨੂੰ ਪਾਸਟਰ ਅਮਨ ਵੀ ਕਿਹਾ ਜਾਂਦਾ ਹੈ, ਇੱਕ ਦੋਸ਼ੀ ਬਲਾਤਕਾਰੀ ਤੇ ਰੇਮਾ ਅਸੈਂਬਲੀ ਚਰਚ ਦਾ ਸੰਸਥਾਪਕ ਹੈ, ਜਿਸ ਨੂੰ ਬਾਅਦ ਦੇ ਵਿੱਚ Church of Glory and Wisdom ਵੱਲੋਂ ਨਾਮ ਵੀ ਦਿੱਤਾ ਗਿਆ ਸੀ। ਅਪ੍ਰੈਲ 2025 ਦੇ ਵਿੱਚ ਮੋਹਾਲੀ ਦੀ ਇੱਕ ਵਿਸ਼ੇਸ਼ ਅਦਾਲਤ ਦੁਆਰਾ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ 2018 ਦੇ ਵਿੱਚ ਇੱਕ ਔਰਤ ਦੇ ਨਾਲ ਬਲਾਤਕਾਰ ਕਰਨ ਦੇ ਦੋਸ਼ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਏ ਜਾਣ ਤੋਂ ਬਾਅਦ ਉਸਨੇ ਚਮਤਕਾਰੀ ਇਲਾਜ ਦੀਆਂ ਸੰਗਤਾਂ ਦਾ ਸੰਚਾਲਨ ਕਰਨ ਲਈ ਪੰਜਾਬ ਭਰ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਪ੍ਰਕਿਰਿਆਵਾਂ ਚਲਾਈਆਂ। ਅਧਿਕਾਰੀਆਂ ਅਨੁਸਾਰ ਬਜਿੰਦਰ ਸਿੰਘ ਵਿਰੁੱਧ IPC ਦੀਆਂ ਧਾਰਾਵਾਂ 420, 465, 467, 68, 471 ਅਤੇ 120 ਬੀ ਦੇ ਨਾਲ-ਨਾਲ ਨੂਰਪੁਰ ਬੇਦੀ, ਰੋਪੜ, ਨੰਗਲ ਦੇ ਵਿੱਚ ਖਾਣਾਂ ਅਤੇ ਖਣਿਜ ਐਕਟ ਦੀਆਂ ਧਾਰਾਵਾਂ 21(1) ਅਤੇ 4(1) ਦੇ ਤਹਿਤ ਕਈ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਅਧਿਕਾਰੀਆਂ ਦੇ ਵੱਲੋਂ ਜਿਹੜੀ ਜਾਣਕਾਰੀ ਸਾਡੇ ਤੱਕ ਪਹੁੰਚੀ ਆ, ਉਸ ਦੇ ਮੁਤਾਬਕ ਨੰਗਲ FIR ਦੇ ਵਿੱਚੋਂ ਇੱਕ ਹੋਰ ਨੂੰ ਵਧਾ ਕੇ IPC ਦੀਆਂ ਧਾਰਾਵਾਂ 120 ਬੀ, 188, 379, 411, 414, 418, 420 ਅਤੇ 447 ਸ਼ਾਮਲ ਕੀਤੀਆਂ ਗਈਆਂ ਨੇ। 2020 ਅਤੇ 2025 ਦੇ ਵਿਚਕਾਰ ਬਜਿੰਦਰ ਨੇ 68 ਲੱਖ ਰੁਪਏ ਦੀ ਆਮਦਨ ਦਾ ਐਲਾਨ ਕੀਤਾ ਹੈ, ਪਰ ਜਾਂਚਕਰਤਾਵਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਉਸਨੇ ਗੈਰ ਕਾਨੂੰਨੀ ਮਾਈਨਿੰਗ ਅਤੇ ਹੋਰ ਗੈਰ ਕਾਨੂੰਨੀ ਗਤੀਵਿਧੀਆਂ ਤੋਂ ਪੈਦਾ ਹੋਏ ਕਾਲੇ ਧਨ ਰਾਹੀਂ 7 ਤੋਂ 8 ਕਰੋੜ ਰੁਪਏ ਦੀਆਂ ਜਾਇਦਾਦਾਂ ਜਿਹੜੀਆਂ ਨੇ ਬਣਾਈਆਂ ਨੇ। ਈਡੀ ਦੇ ਸੂਤਰ ਇਹ ਵੀ ਦੱਸਦੇ ਨੇ ਕਿ ਲਗਭਗ 40 ਗਵਾਹਾਂ ਦੇ ਬਿਆਨਾਂ ਨੇ ਬਜਿੰਦਰ ਸਿੰਘ ਦੇ ਗੈਰ ਕਾਨੂੰਨੀ ਮਾਈਨਿੰਗ ਅਤੇ ਮਨੀ ਲਾਂਡਰਿੰਗ ਦੇ ਵਿੱਚ ਸ਼ਮੂਲੀਅਤ ਦੀ ਪੁਸ਼ਟੀ ਕੀਤੀ ਹੈ। ਉਹਨਾਂ ਅੱਗੇ ਕਿਹਾ ਕਿ ਏਜੰਸੀ ਅਪਰਾਧਿਕ ਨੈਟਵਰਕ ਦੇ ਪੂਰੇ ਪੈਮਾਨੇ ਦਾ ਪਤਾ ਲਗਾਉਣ ਦੇ ਲਈ ਉਸ ਦੇ ਸਾਥੀਆਂ ਦੇ ਨਾਲ ਜੁੜੇ ਪੈਸੇ ਦੇ ਟ੍ਰੇਲ ਅਤੇ ਜਾਇਦਾਦ ਦੇ ਲੈਣ ਦੇਣ ਦੀ ਜਾਂਚ ਵੀ ਕਰ ਰਹੀ ਹੈ। ਈਡੀ ਦੇ ਇੱਕ ਅਧਿਕਾਰੀ ਦਾ ਕਹਿਣਾ ਹੈ ਕਿ ਬਾਕੀ ਜਾਇਦਾਦਾਂ ਦਾ ਪਤਾ ਲਗਾਉਣ ਅਤੇ ਪਾਸਟਰ ਬਜਿੰਦਰ ਦੇ ਗੈਰ ਕਾਨੂੰਨੀ ਕਾਰਜਾਂ ਦੇ ਵਿੱਚ ਸ਼ਾਮਲ ਸਾਰੇ ਵਿਅਕਤੀਆਂ ਦੀ ਪਛਾਣ ਕਰਨ ਦੇ ਲਈ ਜਾਂਚ ਲਗਾਤਾਰ ਜਾਰੀ ਹੈ। ਸੋ ਪਾਸਟਰ ਬਜਿੰਦਰ ਸਿੰਘ ਹੋਰਾਂ ਦੇ ਨਾਲ ਜੁੜਿਆ ਇਹ ਮਾਮਲਾ ਜਿਹੜਾ ਲਗਾਤਾਰ ਤੂਲ ਫੜਦਾ ਜਾ ਰਿਹਾ, ਜਿਸ ਤਰੀਕੇ ਦੇ ਨਾਲ ਇਸ ਬਾਬਤ ਵੱਖ-ਵੱਖ ਅਖਬਾਰਾਂ ਦੇ ਵੱਲੋਂ ਆਪਣੀਆਂ ਸੁਰਖੀਆਂ ਅੱਜ ਇਸੇ ਖਬਰ ਨੂੰ ਬਣਾਇਆ ਗਿਆ ਹੈ। ਨਾਲ ਦੀ ਨਾਲ ਡਿਟੇਲ ਵੀ ਦਿੱਤੀ ਗਈ ਹੈ ਕਿਹੜਾ-ਕਿਹੜਾ ਕੇਸ ਕਿਸ ਤਰੀਕੇ ਦੇ ਨਾਲ ਕੇਸ ਦਰਜ ਹੋਇਆ, ਕਿਹੜੀਆਂ-ਕਿਹੜੀਆਂ ਧਾਰਾਵਾਂ ਇਸ ਦੇ ਵਿੱਚ ਹੋਈਆਂ ਨੇ। ਬਾਕੀ ਤੁਸੀਂ ਇਸ ਕੇਸ ਦੇ ਬਾਰੇ, ਇਸ ਮਾਮਲੇ ਦੇ ਬਾਰੇ, ਮਸਲੇ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਖੇਚਲ ਵੀ ਜ਼ਰੂਰ ਕਰਦੇ ਜਾਣਾ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਸਟੀਕ ਜਾਣਕਾਰੀਆਂ ਭਰਪੂਰ, ਸਹੀ ਜਾਣਕਾਰੀਆਂ ਭਰਪੂਰ ਇਹ ਖਬਰ ਪਹੁੰਚਦੀ ਹੋ ਸਕੇ। ਤੇ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ। Dainik Savera ਟੀਵੀ ਤੁਸੀਂ ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੇ ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਖਬਰ ਜੁੜੀ ਹੋਈ ਹੈ ਪਾਸਟਰ ਬਜਿੰਦਰ ਦੇ ਨਾਲ, ਜਿਨ੍ਹਾਂ ਦੀਆਂ ਈਡੀ ਦੇ ਵੱਲੋਂ ਵੱਖ-ਵੱਖ ਜਾਇਦਾਦਾਂ ਜਿਹੜੀਆਂ ਨੇ ਜ਼ਬਤ ਕਰ ਲਈਆਂ ਗਈਆਂ ਨੇ। ਉਹਨਾਂ ਦੇ ਸੰਗੀ ਸਾਥੀਆਂ ਦੀਆਂ ਜਾਇਦਾਦਾਂ ਵੀ ਇਸ ਮਾਮਲੇ ਦੇ ਨਾਲ ਜੁੜਦੀਆਂ ਦਿਖਾਈ ਦੇ ਰਹੀਆਂ ਨੇ। ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਮਾਈਨਿੰਗ ਤੇ ਮਨੀ ਲਾਂਡਰਿੰਗ ਦੇ ਨਾਲ ਜੁੜਿਆ ਇਹ ਸਾਰਾ ਮਾਮਲਾ ਹੈ, ਜਿਸ ਦੇ ਬਾਬਤ ਤੁਹਾਡੇ ਨਾਲ ਵੱਖ-ਵੱਖ ਅਖਬਾਰਾਂ ਦੀਆਂ ਅੱਜ ਦੀ ਇਸ ਖਬਰ ਦੀਆਂ ਸੁਰਖੀਆਂ ਬਣੀਆਂ ਵੀ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਚਰਚਾ ਦੇ ਵਿੱਚ ਰਹਿਣ ਵਾਲੇ ਪਾਸਟਰ ਬਜਿੰਦਰ, ਜਿਸ ਨੂੰ ਕਿ ਉਮਰ ਕੈਦ ਹੋਈ ਹੈ, ਉਸ ਉਮਰ ਕੈਦ ਦੇ ਪਿੱਛੇ ਕੇਸ ਇਹ ਸੀ ਕਿ ਉਸ ਦੇ ਵੱਲੋਂ ਜਿਨਸੀ ਸ਼ੋਸ਼ਣ ਇੱਕ ਔਰਤ ਦਾ ਕੀਤਾ ਗਿਆ, ਜਿਸ ਤੋਂ ਬਾਅਦ ਕੇਸ ਦਰਜ ਹੁੰਦਾ ਹੈ। 2018 ਤੋਂ ਲੈ ਕੇ 2025 ਦੀ ਸ਼ੁਰੂਆਤ ਦੇ ਵਿੱਚ ਇਸ ਕੇਸ ਬਾਬਤ ਵੱਡਾ ਫੈਸਲਾ ਆਉਂਦਾ ਹੈ। ਇਸ ਫੈਸਲੇ ਦੇ ਵਿੱਚ ਕੀ ਕੁਝ ਰਿਹਾ, ਇਸ ਦੇ ਬਾਰੇ ਬਹੁਤਾਤ ਲੋਕ ਜਾਣਦੇ ਨੇ। ਵੱਖ-ਵੱਖ ਤਰੀਕੇ ਦੇ ਨਾਲ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਪਾਸਟਰ ਬਜਿੰਦਰ ਦੇ ਵੱਲੋਂ ਕੀਤੀ ਗਈ ਤੇ ਹੁਣ ED ਦੇ ਜਲੰਧਰ ਦਫ਼ਤਰ ਦੇ ਵੱਲੋਂ ਵੱਖ-ਵੱਖ ਉਹਨਾਂ 12 ਜਾਇਦਾਦਾਂ ਨੂੰ ਅਟੈਚ ਕੀਤਾ ਗਿਆ ਹੈ। ਜਾਣਕਾਰੀਆਂ ਜਿਹੜੀਆਂ ਮਿਲੀਆਂ ਨੇ, ED ਨੇ ਕਥਿਤ ਤੌਰ ਦੇ ਉੱਪਰ ਰੋਪੜ, ਨੰਗਲ, ਰੂਪਨਗਰ, ਬੇਦੀ ਅਤੇ ਮਾਛੀਵਾੜਾ ਦੇ ਡਿਪਟੀ ਕਮਿਸ਼ਨਰਾਂ, ਸਬ ਡਿਵੀਜ਼ਨਲ ਮੈਜਿਸਟ੍ਰੇਟਾਂ, ਸਬ ਰਜਿਸਟਰਾਰਾਂ ਅਤੇ ਐਸਐਸਪੀਜ਼ ਨੂੰ ਪੱਤਰ ਲਿਖਿਆ ਹੈ, ਜਿਸ ਦੇ ਵਿੱਚ ਉਹਨਾਂ ਨੂੰ ਪਛਾਣੀਆਂ ਗਈਆਂ ਜਾਇਦਾਦਾਂ ਨੂੰ ਜ਼ਬਤ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਅੰਬਿਕਾ ਫਲੋਰੈਂਸ, ਨਿਊ ਚੰਡੀਗੜ੍ਹ ਦਾ ਰਹਿਣ ਵਾਲਾ ਬਜਿੰਦਰ ਸਿੰਘ ਜਾਅਲੀ ਨਕਦੀ ਰਸੀਦ ਸਲਿੱਪਾਂ ਅਤੇ ਜਾਅਲੀ ਦਸਤਾਵੇਜ਼ਾਂ ਦੀ ਵਰਤੋਂ ਕਰਕੇ ਗੈਰ ਕਾਨੂੰਨੀ ਮਾਈਨਿੰਗ ਦਾ ਕੰਮ ਚਲਾ ਰਿਹਾ ਸੀ, ਜਿਸ ਦੇ ਨਾਲ ਰਾਜ ਅਤੇ ਕੇਂਦਰੀ ਖਜ਼ਾਨੇ ਨੂੰ ਭਾਰੀ ਨੁਕਸਾਨ ਹੋਇਆ ਹੈ। ਬਜਿੰਦਰ ਸਿੰਘ, ਜਿਸ ਨੂੰ ਪਾਸਟਰ ਅਮਨ ਵੀ ਕਿਹਾ ਜਾਂਦਾ ਹੈ, ਇੱਕ ਦੋਸ਼ੀ ਬਲਾਤਕਾਰੀ ਤੇ ਰੇਮਾ ਅਸੈਂਬਲੀ ਚਰਚ ਦਾ ਸੰਸਥਾਪਕ ਹੈ, ਜਿਸ ਨੂੰ ਬਾਅਦ ਦੇ ਵਿੱਚ Church of Glory and Wisdom ਵੱਲੋਂ ਨਾਮ ਵੀ ਦਿੱਤਾ ਗਿਆ ਸੀ। ਅਪ੍ਰੈਲ 2025 ਦੇ ਵਿੱਚ ਮੋਹਾਲੀ ਦੀ ਇੱਕ ਵਿਸ਼ੇਸ਼ ਅਦਾਲਤ ਦੁਆਰਾ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ 2018 ਦੇ ਵਿੱਚ ਇੱਕ ਔਰਤ ਦੇ ਨਾਲ ਬਲਾਤਕਾਰ ਕਰਨ ਦੇ ਦੋਸ਼ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਏ ਜਾਣ ਤੋਂ ਬਾਅਦ ਉਸਨੇ ਚਮਤਕਾਰੀ ਇਲਾਜ ਦੀਆਂ ਸੰਗਤਾਂ ਦਾ ਸੰਚਾਲਨ ਕਰਨ ਲਈ ਪੰਜਾਬ ਭਰ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਪ੍ਰਕਿਰਿਆਵਾਂ ਚਲਾਈਆਂ। ਅਧਿਕਾਰੀਆਂ ਅਨੁਸਾਰ ਬਜਿੰਦਰ ਸਿੰਘ ਵਿਰੁੱਧ IPC ਦੀਆਂ ਧਾਰਾਵਾਂ 420, 465, 467, 68, 471 ਅਤੇ 120 ਬੀ ਦੇ ਨਾਲ-ਨਾਲ ਨੂਰਪੁਰ ਬੇਦੀ, ਰੋਪੜ, ਨੰਗਲ ਦੇ ਵਿੱਚ ਖਾਣਾਂ ਅਤੇ ਖਣਿਜ ਐਕਟ ਦੀਆਂ ਧਾਰਾਵਾਂ 21(1) ਅਤੇ 4(1) ਦੇ ਤਹਿਤ ਕਈ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਅਧਿਕਾਰੀਆਂ ਦੇ ਵੱਲੋਂ ਜਿਹੜੀ ਜਾਣਕਾਰੀ ਸਾਡੇ ਤੱਕ ਪਹੁੰਚੀ ਆ, ਉਸ ਦੇ ਮੁਤਾਬਕ ਨੰਗਲ FIR ਦੇ ਵਿੱਚੋਂ ਇੱਕ ਹੋਰ ਨੂੰ ਵਧਾ ਕੇ IPC ਦੀਆਂ ਧਾਰਾਵਾਂ 120 ਬੀ, 188, 379, 411, 414, 418, 420 ਅਤੇ 447 ਸ਼ਾਮਲ ਕੀਤੀਆਂ ਗਈਆਂ ਨੇ। 2020 ਅਤੇ 2025 ਦੇ ਵਿਚਕਾਰ ਬਜਿੰਦਰ ਨੇ 68 ਲੱਖ ਰੁਪਏ ਦੀ ਆਮਦਨ ਦਾ ਐਲਾਨ ਕੀਤਾ ਹੈ, ਪਰ ਜਾਂਚਕਰਤਾਵਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਉਸਨੇ ਗੈਰ ਕਾਨੂੰਨੀ ਮਾਈਨਿੰਗ ਅਤੇ ਹੋਰ ਗੈਰ ਕਾਨੂੰਨੀ ਗਤੀਵਿਧੀਆਂ ਤੋਂ ਪੈਦਾ ਹੋਏ ਕਾਲੇ ਧਨ ਰਾਹੀਂ 7 ਤੋਂ 8 ਕਰੋੜ ਰੁਪਏ ਦੀਆਂ ਜਾਇਦਾਦਾਂ ਜਿਹੜੀਆਂ ਨੇ ਬਣਾਈਆਂ ਨੇ। ED ਦੇ ਸੂਤਰ ਇਹ ਵੀ ਦੱਸਦੇ ਨੇ ਕਿ ਲਗਭਗ 40 ਗਵਾਹਾਂ ਦੇ ਬਿਆਨਾਂ ਨੇ ਬਜਿੰਦਰ ਸਿੰਘ ਦੇ ਗੈਰ ਕਾਨੂੰਨੀ ਮਾਈਨਿੰਗ ਅਤੇ ਮਨੀ ਲਾਂਡਰਿੰਗ ਦੇ ਵਿੱਚ ਸ਼ਮੂਲੀਅਤ ਦੀ ਪੁਸ਼ਟੀ ਕੀਤੀ ਹੈ। ਉਹਨਾਂ ਅੱਗੇ ਕਿਹਾ ਕਿ ਏਜੰਸੀ ਅਪਰਾਧਿਕ ਨੈਟਵਰਕ ਦੇ ਪੂਰੇ ਪੈਮਾਨੇ ਦਾ ਪਤਾ ਲਗਾਉਣ ਦੇ ਲਈ ਉਸ ਦੇ ਸਾਥੀਆਂ ਦੇ ਨਾਲ ਜੁੜੇ ਪੈਸੇ ਦੇ ਟ੍ਰੇਲ ਅਤੇ ਜਾਇਦਾਦ ਦੇ ਲੈਣ ਦੇਣ ਦੀ ਜਾਂਚ ਵੀ ਕਰ ਰਹੀ ਹੈ। ED ਦੇ ਇੱਕ ਅਧਿਕਾਰੀ ਦਾ ਕਹਿਣਾ ਹੈ ਕਿ ਬਾਕੀ ਜਾਇਦਾਦਾਂ ਦਾ ਪਤਾ ਲਗਾਉਣ ਅਤੇ ਪਾਸਟਰ ਬਜਿੰਦਰ ਦੇ ਗੈਰ ਕਾਨੂੰਨੀ ਕਾਰਜਾਂ ਦੇ ਵਿੱਚ ਸ਼ਾਮਲ ਸਾਰੇ ਵਿਅਕਤੀਆਂ ਦੀ ਪਛਾਣ ਕਰਨ ਦੇ ਲਈ ਜਾਂਚ ਲਗਾਤਾਰ ਜਾਰੀ ਹੈ। ਸੋ ਪਾਸਟਰ ਬਜਿੰਦਰ ਸਿੰਘ ਹੋਰਾਂ ਦੇ ਨਾਲ ਜੁੜਿਆ ਇਹ ਮਾਮਲਾ ਜਿਹੜਾ ਲਗਾਤਾਰ ਤੂਲ ਫੜਦਾ ਜਾ ਰਿਹਾ, ਜਿਸ ਤਰੀਕੇ ਦੇ ਨਾਲ ਇਸ ਬਾਬਤ ਵੱਖ-ਵੱਖ ਅਖਬਾਰਾਂ ਦੇ ਵੱਲੋਂ ਆਪਣੀਆਂ ਸੁਰਖੀਆਂ ਅੱਜ ਇਸੇ ਖਬਰ ਨੂੰ ਬਣਾਇਆ ਗਿਆ ਹੈ। ਨਾਲ ਦੀ ਨਾਲ ਡਿਟੇਲ ਵੀ ਦਿੱਤੀ ਗਈ ਹੈ, ਕਿਹੜਾ-ਕਿਹੜਾ ਕੇਸ ਕਿਸ ਤਰੀਕੇ ਦੇ ਨਾਲ ਕੇਸ ਦਰਜ ਹੋਇਆ, ਕਿਹੜੀਆਂ-ਕਿਹੜੀਆਂ ਧਾਰਾਵਾਂ ਇਸ ਦੇ ਵਿੱਚ ਹੋਈਆਂ ਨੇ। ਬਾਕੀ ਤੁਸੀਂ ਇਸ ਕੇਸ ਦੇ ਬਾਰੇ, ਇਸ ਮਾਮਲੇ ਦੇ ਬਾਰੇ, ਮਸਲੇ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਖੇਚਲ ਵੀ ਜ਼ਰੂਰ ਕਰਦੇ ਜਾਣਾ, ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਸਟੀਕ ਜਾਣਕਾਰੀਆਂ ਭਰਪੂਰ, ਸਹੀ ਜਾਣਕਾਰੀਆਂ ਭਰਪੂਰ ਇਹ ਖਬਰ ਪਹੁੰਚਦੀ ਹੋ ਸਕੇ। ਤੇ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।